ਦੋਸਤੋ, ਇਹਨਾਂ ਬਾਰੇ ਤੇ ਤੁਹਾਨੂੰ ਪਤਾ ਹੀ ਆ ਕਿ ਜਦੋਂ ਸਾਰਿਆਂ ਨੂੰ ਪਹਿਲਾਂ ਲੋਕ ਖੂਹਾਂ, ਟੋਭਿਆਂ ਤੋਂ, ਨਹਿਰਾਂ ਤੋਂ ਪਾਣੀ ਲਿਆਉਂਦੇ ਸੀ, ਪਰ ਜਦੋਂ ਸਾਇੰਸ ਆਈ, ਤਰੱਕੀ ਹੋਈ ਤੇ ਫਿਰ ਇਹ ਨਲਕੇ ਆ ਗਏ ਜਿਹੜੇ ਕਿ ਘਰ ਘਰ ਲੱਗੇ ਤੇ ਇਹਨਾਂ ਨੂੰ ਗੇੜ ਕੇ ਹੱਥੀ ਲੱਗੀ ਹੁੰਦੀ ਸੀ ਤੇ ਹੱਥੀ ਦੇ ਨਾਲ ਪਾਣੀ ਕੱਢਣਾ, ਨਾਲ ਵਰਜਿਸ਼ ਹੋ ਜਾਂਦੀ ਸੀ। ਜੋ ਵੀ ਘਰ ਦੇ ਕੰਮ, ਲੀੜੇ ਕੱਪੜੇ, ਭਾਂਡੇ ਜਾਂ ਇੱਥੋਂ ਤੱਕ ਕਿ ਡੰਗਰਾਂ ਨੂੰ ਵੀ ਜੋ ਘਰਾਂ ਦੇ ਵਿੱਚ ਪਾਣੀ ਪਿਆਉਂਦੇ ਸੀ ਇਹਨਾਂ ਨਲਕਿਆਂ ਨੂੰ ਗੇੜ ਕੇ, ਤੇ ਕਸਰਤ ਹੁੰਦੀ ਸੀ ਉਹਨਾਂ ਦੀ, ਜਿੰਮ ਜਾਣ ਦੀ ਲੋੜ ਨਹੀਂ ਸੀ ਪੈਂਦੀ। ਉਸ ਤੋਂ ਬਾਅਦ ਜੋ ਦੌਰ ਬਦਲਿਆ ਤੇ ਇਹਨਾਂ ਨਲਕਿਆਂ ਦੇ ਉੱਤੇ ਜੋ ਮੋਟਰਾਂ ਵੀ ਲੱਗੀਆਂ ਤੇ ਮੋਟਰਾਂ ਲੱਗਣ ਤੋਂ ਬਾਅਦ, ਉਸ ਤੋਂ ਬਾਅਦ ਹੁਣ ਜਦੋਂ ਸਮਰਸੀਬਲ ਆ ਗਏ ਆ ਤੇ ਇਹਨਾਂ ਦੀ ਕਦਰ ਬਹੁਤ ਘੱਟ ਚੁੱਕੀ ਹੈ। ਹੁਣ ਤੇ ਕਿਤੇ ਟਾਵੇਂ ਟਾਵੇਂ ਦਿਖਦੇ ਆ ਤੇ ਉਹ ਵੀ ਖਰਾਬ ਹੀ ਦਿਖਦੇ ਆ, ਬਹੁਤ ਘੱਟ ਚੱਲਦੇ ਕਿਤੇ ਦੇਖੇ ਜਾਂਦੇ ਨੇ। ਪਰ ਇਹਨਾਂ ਦਾ ਮਜ਼ਾ ਹੁੰਦਾ ਸੀ ਇੱਕ ਗੇੜਨ ਦਾ ਨਲਕੇ ਨੂੰ, ਨਾਲ ਵਰਜਿਸ਼ ਹੁੰਦੀ ਸੀ। ਆਮ ਜੋ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਸੀ, ਲੱਗੇ ਹੁੰਦੇ ਸੀ, ਜਿੱਥੋਂ ਸਾਰਾ ਪਿੰਡ ਹੀ ਨਲਕਾ ਗੇੜਦਾ ਸੀ, ਪਾਣੀ ਪੀਂਦਾ ਸੀ, ਮਿੱਠਾ ਠੰਡਾ ਪਾਣੀ ਨਿਕਲਦਾ ਸੀ। ਪਰ ਹੁਣ ਇਹਨਾਂ ਦਾ ਟਾਈਮ ਤੇ ਜਾ ਚੁੱਕਾ ਹੈ ਕਿਉਂਕਿ ਤਕਨੀਕਾਂ ਬੜੀ ਤਰ੍ਹਾਂ ਦੀਆਂ ਆ ਗਈਆਂ ਆ ਗਈਆਂ ਨੇ। ਤੇ ਇਹਨਾਂ ਦੀ ਇੱਕ ਦੂਜੀ ਗੱਲ ਇਹ ਵੀ ਵਧੀ- ਵਧੀਆ ਸੀ ਕਿ ਇਹਨਾਂ ਨਾਲ ਪਾਣੀ ਦੀ ਵੇਸਟੇਜ ਵੀ ਨਹੀਂ ਹੁੰਦੀ ਸੀ। ਜਿੰਨੀ ਲੋੜ ਹੁੰਦੀ ਸੀ ਓਨੀ ਹੱਥੀਂ ਚਲਾ ਕੇ ਪਾਣੀ ਕੱਢਿਆ ਜਾਂਦਾ ਸੀ। ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਮੋਟਰਾਂ ਦੇ ਸਵਿੱਚ ਛੱਡ ਦਿੰਦੇ ਨੇ ਤੇ ਬਾਅਦ ਦੇ ਵਿੱਚ ਭੁੱਲ ਜਾਂਦੇ ਨੇ ਤੇ ਉਹ ਪਾਣੀ ਵੇਸਟ ਜੋ ਸਾਰਾ ਚੱਲਦਾ ਰਹਿੰਦਾ ਹੈ। ਸੋ ਬੜੇ ਕੀਮਤੀ ਸੀ ਇਹ ਨਲਕੇ ਘਰਾਂ ਦੇ ਵਿੱਚ ਜਦੋਂ ਲੱਗੇ ਸੀ ਤੇ ਵਰਜਿਸ਼ ਵੀ ਕਰਾਉਂਦੇ ਸੀ, ਪਾਣੀ ਵੀ ਪਿਆਉਂਦੇ ਸੀ ਨਾਲ ਸਾਨੂੰ, ਤੇ ਟਾਈਮ ਵਧੀਆ ਸੀ ਇਹਨਾਂ ਵੇਲੇ ਦਾ। ਬੇਸ਼ੱਕ ਅੱਜ ਕੱਲ੍ਹ ਆ ਗਈਆਂ ਨੇ ਸਮਰਸੀਬਲ ਮੋਟਰਾਂ, ਪਰ ਇਹਨਾਂ ਦੇ ਵੇਲੇ ਲੋੜ ਨਹੀਂ ਸੀ ਹੁੰਦੀ ਜਿੰਮ ਜਾਣ ਦੀ ਜਾਂ ਕਸਰਤ ਕਰਨ ਦੀ, ਕਿਉਂਕਿ ਇਹ ਪਾਣੀ ਵੀ ਪਿਆਉਂਦੇ ਸੀ ਤੇ ਕਸਰਤ ਵੀ ਕਰਾਉਂਦੇ ਸੀ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਬੱਚਿਆਂ ਨੂੰ ਵੀ ਦੱਸਿਓ ਕਿ ਜਦੋਂ ਇਹ ਨਲਕੇ ਤੁਸੀਂ ਗੇੜਦੇ ਰਹੋ, ਸ਼ਰਾਰਤਾਂ ਕਰਦੇ ਰਹੇ ਇਹਨਾਂ ਨਲਕਿਆਂ ਦੇ ਹੱਥੀ ਦੇ ਨਾਲ, ਤੇ ਹੱਥੀ ਕਈ ਵਾਰ ਮੂੰਹ ਤੇ ਵੀ ਵੱਜ ਜਾਣੀ, ਸੱਟ ਵੀ ਲੱਗ ਜਾਣੀ, ਪਰ ਫਿਰ ਵੀ ਉਹ ਨਜ਼ਾਰਾ ਵੱਖਰਾ ਸੀ। ਚੰਗਾ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।